ਕਰਦਾ ਏ ਮਨੁੱਖ। ਤਮੋ ਗੁਣ ਚ ਓਨੀ ਮਿਹਨਤ ਨਹੀਂ ਕਰਦਾ। ਤਮੋ ਗੁਣ ਦੇ ਵਿੱਚ ਥੋੜਾ ਜਿਹਾ ਕਰ ਲੈਂਦਾ, ਵਿਹਲਾ ਬਹਿ ਜਾਂਦਾ, ਕਹਾਣੀਆਂ ਬਣਾ ਲੈਂਦਾ, ਦੂਜਿਆਂ ਤੇ ਇਲਜ਼ਾਮ ਲਾ ਲੈਂਦਾ, ਇੰਨਾ ਕੀ ਕਰਦਾ ਹੈ। ਰਜੋ ਗੁਣੀ ਮਨੁੱਖ ਜਿਵੇਂ ਯੋਧੇ, ਰਾਜੇ, ਅੱਜ ਤੁਹਾਡੇ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਨੇ, ਜਿਹੜੇ ਉਸ ਧਾਰਾ ਦੇ ਮਨੁੱਖ ਹੁੰਦੇ, ਉਹ ਰਜੋ ਗੁਣ ਚ ਹੁੰਦੇ। ਜਿਹੜੇ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਮੰਗਦੇ ਵੀ ਬਹੁਤ ਜ਼ਿਆਦਾ ਨੇ, ਤੇ ਕਈ ਵਾਰਾਂ ਜਦੋਂ ਅਟਕ ਜਾਣ ਤੇ ਉਹ ਬਹੁਤ ਛੇਤੀ ਸ਼ੂਟ ਡਾਊਨ ਹੁੰਦੇ ਨੇ ਤਮੋ ਗੁਣ ਦੇ ਵਿੱਚ, ਬਹੁਤ ਛੇਤੀ। ਮਾੜਾ ਜਿਹਾ ਕੰਮ ਡੋਲਿਆ ਏ, ਉਹ ਉਸੇ ਵੇਲੇ ਤਮੋ ਗੁਣ 'ਚ ਚਲੇ ਜਾਂਦੇ ਤੇ ਚਿੰਤਾ 'ਚ ਪੈ ਜਾਂਦੇ। ਫਿਰ ਆਉਂਦਾ ਏ ਸਤੋ ਗੁਣ, ਜਿੱਥੇ ਸਾਧੂ, ਜਿਹੜੇ ਸ਼ੁਰੂਆਤ ਦੇ ਸਾਧੂ ਹੁੰਦੇ ਨੇ ਨਾ, ਉਹ ਉੱਥੇ ਰਹਿੰਦੇ ਸਤੋ ਗੁਣ 'ਚ। ਸੇਵਾ ਕਰਦੇ ਨੇ, ਮਿਹਨਤ ਕਰਦੇ ਨੇ, ਸੇਵਾ ਮੰਗਦੇ ਵੀ ਨੇ ਕਿ ਮਹਾਰਾਜ ਸੇਵਾ ਮਿਲ ਜਾਵੇ। ਜਿੰਨੇ ਸੇਵਾ ਮੰਗਦੇ ਨੇ ਸਤੋ ਗੁਣੀ ਨੇ। ਤੇ ਤਿੰਨਾਂ ਤੋਂ ਬਾਹਰ ਪ੍ਰਭੂ ਏ। ਜਿਹੜੇ ਤਿੰਨਾਂ ਤੋਂ ਬਾਹਰ ਚਲੇ ਗਏ, ਉਹ ਸੇਵਾ ਵੀ ਨਹੀਂ ਮੰਗਦੇ। ਉਹ ਤੇ ਮੇਰੇ ਰਾਮ ਰਾਏ ਜਿਉ ਰਾਖੇ ਤਿਉ ਰਹੀਏ। ਉਹ ਸੇਵਾ ਵੀ ਨਹੀਂ ਮੰਗਦੇ, ਕੁਝ ਨਹੀਂ ਮੰਗਦੇ। ਉਹ ਕਰਦੇ ਨਹੀਂ ਨੇ, ਉਹਨਾਂ ਤੋਂ ਹੁੰਦਾ ਏ। ਕਰਨ ਵਾਲੇ ਸਤੋ ਗੁਣ ਚ ਨੇ, ਉਹ ਕੁਝ ਨਹੀਂ ਕਰਦੇ। ਉਹਨਾਂ ਨੂੰ ਕਦੀ ਵੀ ਪੁੱਛੋਗੇ, ਉਹ ਕਹਿਣੇ ਮੈਂ ਥੋੜੀ ਕੀਤਾ, ਉਹਨੇ ਕਰਾ ਲਿਆ। ਪਿਆਰੇ ਨਾਨਕ ਜੀ ਨੂੰ ਪੁੱਛ ਕੇ ਦੇਖੋ ਕਿ ਤੁਸੀਂ ਬਾਣੀ ਨੂੰ ਧੁਰ ਤੋਂ ਲੈ ਕੇ ਆਏ, ਤੇ ਮਹਾਰਾਜ ਕਹਿੰਦੇ ਨੇ ਨਹੀਂ, ਆਪੇ ਆਈ ਏ, ਮੈਂ ਨਹੀਂ ਕੀਤਾ। ਮਹਾਰਾਜ ਜੀ ਨੂੰ ਪੁੱਛੋ ਤੁਸੀਂ ਆਪ ਬੋਲਦੇ ਹੋ, ਗਾਉਂਦੇ ਹੋ? ਉਹ ਕਹਿੰਦੇ ਨਹੀਂ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜਿੱਦਾਂ ਆਉਂਦੀ ਏ ਆਪਣੇ ਆਪ ਗਿਆਨ ਹੋ ਜਾਂਦਾ, ਮੈਂ ਕੁਝ ਨਹੀਂ ਕਰਦਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ, ਮੇਰਾ ਕੁਝ ਨਹੀਂ ਏ ਵਿੱਚ। ਹਮੇਸ਼ਾ ਜਿਹੜੇ ਤਿੰਨਾਂ ਗੁਣਾਂ ਤੋਂ ਬਾਹਰ ਏ, ਕੋਈ ਉਹਨਾਂ ਦੀ ਬਾਤ ਏ। ਕਈ ਵਾਰਾਂ ਸੰਸਾਰ ਦੇ ਵਿੱਚ ਇਹ ਤਮੋ ਜਿਹੜੇ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਨੇ ਨਾ, ਇਹ ਮਾਇਆ ਤੋਂ ਬਾਹਰੀ ਗੁਣ ਦੀ ਜਿਹੜੀ ਵਿਆਖਿਆ ਏ ਉਹਨੂੰ ਆਪਣੇ ਤੇ ਲੈ ਲੈਂਦੇ ਕਿ ਨਹੀਂ, ਮਹਾਰਾਜ ਜੀ ਦੀ ਬਖਸ਼ਿਸ਼ ਨਾ ਹੋਣਾ, ਮਹਾਰਾਜ ਕਰਨਗੇ ਤੇ ਹੋਣਾ, ਮਹਾਰਾਜ ਇਦਾਂ ਕਰਨਗੇ, ਸਭ ਕੁਝ ਮਹਾਰਾਜ ਕਰਦੇ ਨੇ, ਅਸੀਂ ਕੁਝ ਨਹੀਂ ਕਰਦੇ। ਪਰ ਸੱਚ ਇਹ ਨਹੀਂ ਹੈ, ਇਹ ਮਾਇਆ ਤੋਂ ਤਿੰਨਾਂ ਗੁਣਾਂ ਤੋਂ ਬਾਹਰ ਦੀ ਵਿਆਖਿਆ ਹੈ। ਇਹ ਉਹਨਾਂ ਦੀ ਵਿਆਖਿਆ ਹੈ ਜਿਹੜੇ ਮਾਇਆ ਦੇ ਤਿੰਨਾਂ ਗੁਣਾਂ ਤੋਂ ਬਾਹਰ ਬੈਠੇ। ਤਿੰਨ ਹਿੱਸੇ ਮਾਇਆ ਦੇ 3 ਗੁਣ, ਤੇ ਕਹਿੰਦੇ ਜਿਹੜੇ ਉਹਦੇ ਦੁਆਲੇ ਕਾਰ ਬਣੀ ਹੈ, ਜਿਹੜੀ ਉੱਪਰ ਕਾਰ ਬਣੀ ਹੈ ਉਸਦੇ, ਕਾਰ ਦਾ ਮਤਲਬ ਹੁੰਦਾ ਹੈ ਲਗਾਤਾਰ ਕੁਝ ਚੱਲਣ ਵਾਲਾ, ਲਗਾਤਾਰ ਕੁਝ ਚਲਾਈਮਾਨਤਾ ਦਾ ਜਿਹੜਾ।